ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕਮਲਪ੍ਰੀਤ ਕੌਰ ਦੁਆਰਾ ਲਿਖੀ ਗਈ ਕਹਾਣੀ ਇਕ ਧੀ ਜਾ ਬੋਝ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਕੰਮੋ ਇੱਕ ਮੱਧ ਵਰਗ ਘਰ ਦੀ ਕੁੜੀ ਸੀ ਤੇ ਉਸਦੀ ਇੱਕ ਛੋਟੀ ਭੈਣ ਸੀ। ਰੋਜ਼ ਦੀ ਤਰ੍ਹਾਂ ਕੰਮੋ ਅੱਜ ਵੀ ਸਕੂਲ ਤੋਂ ਤੁਰ ਕੇ ਘਰ ਨੂੰ ਆ ਰਹੀ ਸੀ। ਮਸਾਂ 6 ਸਾਲ ਦੀ ਕੰਮੋ ਆਪਣੇ ਨਿੱਕੇ ਨਿੱਕੇ ਪੈਰਾਂ ਨਾਲ ਹਾੜ ਦੀ ਧੁੱਪ ਤੋਂ ਬਚਦੀ ਬਚਾਉਂਦੀ ਕਾਹਲ ਨਾਲ ਰੁੱਖਾਂ ਦੀ ਛਾਂ ਹੇਠ ਸੜਕ ਦੇ ਕਿਨਾਰੇ ਚੱਲ ਰਹੀ ਸੀ। ਉਸ ਨਿੱਕੀ ਜਿਹੀ ਜਾਨ ਤੇ ਸੂਰਜ ਵੀ ਪੂਰਾ ਤਰਸ ਨਹੀਂ ਸੀ ਕਰ ਰਿਹਾ। ਉੱਤੋਂ ਸਿਖਰ ਦੁਪਹਿਰਾ ਤੇ ਆਸੇ-ਪਾਸੇ ਕੋਈ ਵੀ ਨਾ ਦਿਸੇ। ਉਸ ਦਾ ਭੋਲਾ ਜਿਹਾ ਚਿਹਰਾ ਪਸੀਨੇ ਨਾਲ ਲਾਲ ਹੋ ਗਿਆ ਤੇ ਸੂਰਜ ਵੀ ਲੱਗੇ ਖਚਰਾ ਹਾਸਾ ਹੱਸਦਾ ਹੋਇਆ ਉਸ ਦੇ ਨਾਲ-ਨਾਲ ਚੱਲ ਰਿਹਾ ਸੀ। ਉਸ ਬੱਚੀ ਨੂੰ ਤੁਰਦੀ ਵੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਉਹ ਸੂਰਜ ਨਾਲ ਦੌੜ ਲਗਾ ਰਹੀ ਹੋਵੇ। ਕਰੀਬ ਅੱਧਾ ਮੀਲ ਚੱਲਣ ਤੋਂ ਬਾਅਦ ਕੰਮੋ ਘਰ ਪਹੁੰਚੀ ਤਾਂ ਵੇਖਿਆ ਮਾਂ ਛੋਟੀ ਭੈਣ ਨੂੰ ਸਵਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਸੌਣ ਦਾ ਨਾਂ ਨਹੀਂ ਸੀ ਲੈ ਰਹੀ। ਬਹੁਤ ਯਤਨ ਕਰਨ ਤੇ ਮਾਂ ਅੱਕ ਗਈ ਤੇ ਦੂਜੇ ਪਾਸੇ ਮੂੰਹ ਕਰਕੇ ਸੌ ਗਈ। ਸਵੇਰ ਦੀ ਜਲਦੀ ਉੱਠੀ ਹੋਣ ਕਰਕੇ ਮਾਂ ਝੱਟ ਸੌ ਗਈ ਤੇ ਛੋਟੀ ਭੈਣ ਵੀ ਚੁੱਪ ਕਰ ਗਈ। ਕੰਮੋ ਇਹ ਸਭ ਵੇਖ ਰਹੀ ਸੀ ਕਦੋਂ ਦੀ ਘਰ ਦੀ ਡਿਊਟੀ 'ਚ ਖੜ੍ਹੀ, ਪਰ ਕਿਸੇ ਨੂੰ ਧਿਆਨ ਨਹੀਂ ਸੀ ਕਿ ਉਸਦੇ ਸਕੂਲ ਤੋਂ ਆਉਣ ਦਾ ਸਮਾਂ ਹੋ ਗਿਆ, ਉਹ ਆਈ ਕਿ ਨਹੀਂ। ਇੰਨੀ ਗਰਮੀ ਆ, ਉਹ ਨਿੱਕੀ ਜਿਹੀ ਜਿੰਦ ਕਿਵੇਂ ਤੁਰ ਕੇ ਆਊਗੀ? ਕੰਮੋ ਨੂੰ ਘਰ ਆਈ ਨੂੰ 10 ਮਿੰਟ ਹੋ ਚੁੱਕੇ ਸਨ, ਪਰ ਸਭ ਆਪਣੀ ਨੀਂਦ ਪੂਰੀ ਕਰ ਰਹੇ ਸਨ। ਕੰਮੋ ਦੀ ਦਾਦੀ ਉਸ ਨੂੰ ਪਿਆਰ ਕਰਦੀ, ਪਰ ਅੱਜ ਉਹ ਵਾਢੇ ਗਈ ਹੋਈ ਸੀ। ਕੰਮੋ ਨੇ ਫਿਰ ਪਾਣੀ ਪੀਤਾ, ਨਹਾ ਕੇ ਰੋਟੀ ਖਾਧੀ ਤੇ ਆਰਾਮ ਕਰਨ ਲੱਗ ਗਈ। ਅਜੇ ਉਹ ਪਈ ਹੀ ਸੀ ਕਿ ਦਰਵਾਜ਼ਾ ਜ਼ੋਰ ਨਾਲ ਖੜਕਿਆ ਤੇ ਇੱਕ ਰੋਹਬ ਤੇ ਗੁੱਸੇ ਵਾਲੀ ਆਵਾਜ਼ 'ਚ ਕੋਈ ਬੋਲਿਆ, "ਸਾਲੀਏ, ਕਿੱਥੇ ਮਰ ਗਈ ਆਂ? ਘੰਟਾ ਹੋ ਗਿਆ ਮੈਨੂੰ ਬੂਹਾ ਭੰਨਦੀ ਨੂੰ, ਬੂਹਾ ਖੋਲ੍ਹੋ।" ਕੰਮੋ ਅੱਬੜਵਾਹੀ ਉੱਠੀ ਤੇ ਜਾ ਕੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਉਸ ਦਾ ਪਿਓ ਖੜ੍ਹਾ ਸੀ, ਬਹੁਤ ਗੁੱਸੇ 'ਚ। "ਕਿੱਥੇ ਮਰ ਗਈਆਂ ਸੀ? ਬੂਹਾ ਨਹੀਂ ਖੋਲ੍ਹਦੀਆਂ? ਕਿੱਥੇ ਆ ਤੇਰੀ ਮਾਂ? ਜਾ ਬੁਲਾ ਉਹਨੂੰ।" ਕੰਮੋ ਡਰਦੀ ਮਰਦੀ ਮਾਂ ਕੋਲ ਗਈ ਤੇ ਉਹਨੂੰ ਉਠਾਇਆ ਤਾਂ ਮਾਂ ਨੇ ਕਿਹਾ, "ਕੀ ਗੱਲ ਆ, ਸੌਂ ਲੈਣ ਦੇ ਕੁਲੈਹਣੀਏ, ਮਸਾਂ ਅੱਖ ਲੱਗੀ ਸੀ। ਮੰਮੀ ਡੈਡੀ ਆਏ ਤੁਹਾਨੂੰ ਬੁਲਾਉਂਦੇ ਆ। ਉਹਨੇ ਰੋਟੀ ਖਾਣੀ ਹੋਣੀ, ਜਾ ਜਾ ਕੇ ਦੇ ਦੇ। ਮੈਂ ਕਿਹੜਾ ਲੋਹੇ ਦੀ ਬਣੀ, ਸਵੇਰ ਦੀ ਲੱਗੀ ਕੰਮ ਕਰਨ।" ਕੰਮੋ ਨੇ ਆ ਕੇ ਰੋਟੀ ਗਰਮ ਕਰਕੇ ਡੈਡੀ ਨੂੰ ਦੇ ਦਿੱਤੀ। "ਆਹ ਕੀ ਬਣਾਇਆ? ਨਾ ਲੂਣ ਨਾ ਮਿਰਚ, ਲਿਆ ਕੇ ਸਾਬਣ ਜਿਹਾ ਰੱਖ ਦਿੰਦੀ ਆ ਮੂਹਰੇ। ਮੈਂ ਨਹੀਂ ਖਾਣੀ। ਜਿਹੋ ਜਿਹੀ ਮਾਂ ਉਹੇ ਜਿਹੇ ਨਿਆਣੇ। ਰੱਬ ਇੱਕ ਮੁੰਡਾ ਦਿੰਦਾ ਤਾਂ।" ਕਹਿੰਦਾ ਹੋਇਆ ਚੁੱਪ ਹੋ ਗਿਆ ਤੇ ਬਾਹਰ ਨੂੰ ਨਿਕਲ ਗਿਆ। ਇੱਦਾਂ ਹੀ ਸਮਾਂ ਬੀਤਦਾ ਗਿਆ। ਪਹਿਲਾਂ ਤਾਂ ਉਸਦੇ ਘਰ ਕਦੇ ਕਿਸੇ ਨੇ ਉਸ ਨੂੰ ਬੁਰਾ ਨਹੀਂ ਸੀ ਕਿਹਾ, ਪਰ ਅੱਜ ਕੱਲ੍ਹ ਗੁਆਂਢ ਦੀ ਇੱਕ ਬੀਬੀ ਰੋਜ਼ ਘਰ ਆਉਣ ਲੱਗ ਗਈ ਤੇ ਡੈਡੀ ਨੂੰ ਸੁਣਾਉਣ ਲੱਗ ਗਈ ਵੀ ਲੱਖੀ, ਤੇਰਾ ਤਾਂ ਭਾਗ ਹੀ ਮਾੜੇ ਆ, ਛੋਟੀ ਉਮਰੇ ਤੇਰਾ ਪਿਓ ਮਰ ਗਿਆ ਤੇ ਸਾਰੇ ਟੱਬਰ ਦੀ ਜ਼ਿੰਮੇਵਾਰੀ ਤੇਰੇ ਤੇ ਪੈ ਗਈ। ਹੁਣ ਜਦ ਦਾ ਵਿਆਹ ਹੋਇਆ ਤੇਰਾ, ਦੋ ਕੁੜੀਆਂ ਦੇ ਦਿੱਤੀਆਂ ਉਸ ਰੱਬ ਨੇ, ਤੂੰ ਤਾਂ ਕਰਜ਼ੇ ਥੱਲੇ ਆ ਗਿਆ ਇਹਨਾਂ ਕੁਲੈਹਣੀਆਂ ਦਾ ਕਰਕੇ। ਮੈਂ ਤਾਂ ਬਥੇਰਾ ਕਿਹਾ ਤੇਰੀ ਮਾਂ ਨੂੰ, ਕੁੜੇ ਮਿੰਦੋ, ਨੱਪ ਦੇ ਸੰਘੀ ਇਹਦੇ, ਲੋਕਾਂ ਨੂੰ ਕੀ ਆ, ਕਹਿ ਦੇਵਾਂਗੇ ਕਿ ਢਿੱਡ 'ਚ ਹੀ ਮਰ ਗਿਆ ਜਵਾਕ। ਪਰ ਤੇਰੀ ਮਾਂ ਨੇ ਮੰਨੀ ਨਹੀਂ, ਕਹਿੰਦੀ ਕੋਈ ਨਹੀਂ, ਰੱਬ ਦਾ ਜੀਅ ਆ ਇਹ ਵੀ। ਇਹਨਾਂ ਗੱਲਾਂ 'ਚ ਕੰਮੋ ਚਾਹ ਲੈ ਕੇ ਆ ਗਈ। ਤਾਈ, ਚਾਹ ਪੀ ਲਾ। ਤੇਰੀ ਆਹ ਕੰਮੋ ਹੀ ਫਸਾਦ ਦੀ ਜੜ੍ਹ ਆ, ਇਹੀ ਲੈ ਕੇ ਆਈ ਆ ਇਹਨਾਂ ਦੀ ਬਾਂਹ ਫੜ ਕੇ। ਦੇਖ ਪੁੱਤ, ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਹੁਣ ਅੱਗੇ ਵਾਲਾ ਨਿਆਣਾ ਪਹਿਲਾਂ ਹੀ ਟੈਸਟ ਕਰਾ ਲਈਂ ਤੂੰ। ਤੂੰ ਕਿਹੜਾ ਮੁਰੱਬਿਆਂ ਦਾ ਮਾਲਕ ਆ ਜੋ ਚੱਕ ਲਵੇਂਗਾ ਬੋਝ ਇਹਨਾਂ ਦਾ? ਚੰਗਾ, ਮੈਂ ਚੱਲਦੀ ਆਂ ਪੁੱਤ, ਸੋਚੀਂ ਮੈਂ ਜੋ ਕਿਹਾ, ਅਜੇ ਕਰਮੇ ਨੂੰ 3 ਮਹੀਨੇ ਪਏ ਆ ਜਣੇਪੇ ਨੂੰ। ਚੰਗਾ ਤਾਈ, ਲੱਖੀ ਨੇ ਕਿਹਾ। ਮੈਂ ਕੋਈ ਸਫਾਈ ਨਹੀਂ ਕਰਾਉਣੀ, ਸੁਣ ਲਿਆ ਤੂੰ? ਕੰਮੋ ਦੇ ਡੈਡੀ, ਇਹ ਕੁੱਤੀ ਜੋ ਮਰਜ਼ੀ ਬੋਲੀ ਜਾਏ, ਲੋਕਾਂ ਦੇ ਘਰਾਂ ਦੀਆਂ ਸੂਹਾਂ ਲੈਂਦੀ ਫਿਰਦੀ ਆ। ਕਰਮੇ ਨੇ ਗੁੱਸੇ 'ਚ ਕਿਹਾ ਤੇ ਲੱਖੀ ਉਸ ਦੀ ਗੱਲ ਅਣਸੁਣੀ ਕਰਕੇ ਚਲਾ ਗਿਆ। ਕੰਮੋ ਦਾ ਬਚਪਨ ਏਦਾਂ ਹੀ ਲੰਘਦਾ ਗਿਆ। ਹਰ ਵੇਲੇ ਉਸ ਨੂੰ ਲੱਗਦਾ ਕਿ ਰੱਬ ਨੇ ਉਹਨੂੰ ਸਭ ਦੀਆਂ ਝਿੜਕਾਂ ਤੇ ਤਾਅਨੇ ਸੁਣਨ ਨੂੰ ਭੇਜਿਆ ਇਸ ਧਰਤੀ ਤੇ। ਕੰਮੋ ਨੂੰ ਕਦੇ ਉਸ ਦੀ ਮਾਂ ਬੁਰੀ ਲੱਗਦੀ, ਕਦੇ ਉਸ ਦਾ ਪਿਓ ਤੇ ਕਦੇ ਗਵਾਂਢੀ। ਇੱਕ ਦਿਨ ਗਰਮੀ ਦੇ ਦਿਨਾਂ 'ਚ ਸਕੂਲ ਤੋਂ ਘਰ ਆਉਂਦੀ ਕਰਮੋ ਸੜਕ ਤੇ ਚੱਕਰ ਖਾ ਕੇ ਡਿੱਗ ਪਈ। ਦੁਪਹਿਰ ਦਾ ਵੇਲਾ ਸੀ, ਕੋਈ ਬੰਦਾ ਨਹੀਂ, ਕੋਈ ਪਰਿੰਦਾ ਨਹੀਂ, ਦੂਰ-ਦੂਰ ਤੱਕ ਨਜ਼ਰ ਨਹੀਂ ਸੀ ਆਉਂਦਾ। ਉਸ ਨੂੰ ਸ਼ਾਇਦ ਏਦਾਂ ਡਿੱਗੀ ਪਈ ਨੂੰ ਖਾਸਾ ਸਮਾਂ ਹੋ ਗਿਆ ਸੀ, ਪਰ ਸ਼ਾਇਦ ਉਸ ਦੀ ਉਮਰ ਵਧੀ ਕਿ ਇੱਕ 70-80 ਸਾਲ ਦੀ ਬੀਬੀ ਘਰ ਦਾ ਕੋਲ ਹੀ ਸੀ। ਉਸ ਦੇ ਨੂੰਹ ਪੁੱਤ ਉਸ ਨੂੰ ਡੰਗਰਾਂ ਵਾਲੇ ਵਾੜੇ 'ਚ ਬਿਠਾਈ ਰੱਖਦੇ ਸੀ। ਉਸ ਨੇ ਆਪਣੀਆਂ ਕਮਜ਼ੋਰ ਨਿਗਾਹ ਵਾਲੀਆਂ ਅੱਖਾਂ ਨਾਲ ਵੇਖਿਆ ਤਾਂ ਉਸ ਨੂੰ ਸੜਕ ਤੇ ਕੁਝ ਪਿਆ ਵਿਖਾਈ ਦਿੱਤਾ। ਉਹ ਮੂੰਹ 'ਚ ਬੁੜਬੁੜ ਕਰਨ ਲੱਗੀ, "ਆਹ ਲੋਕਾਂ ਦਾ ਵੀ ਐਵੇਂ ਹੀ ਉੱਤਿਆ ਪਿਆ, ਘਰ ਦੀ ਮੰਡੀਰ ਨੂੰ ਆਹ ਠੁੱਕ-ਠੁੱਕ ਲੈ ਲੈਣ ਦਿੰਦੇ ਆ, ਸਾਰਾ ਦਿਨ ਉੱਡਦੇ ਫਿਰਦੇ, ਪਤਾ ਨਹੀਂ ਅੱਜ ਕਿਸ ਨੀਚ ਹੋਣੇ ਨੇ ਇਸ ਜੀਵ ਨੂੰ ਮਾਰਤਾ।" ਬੇਬੇ ਮੂੰਹ 'ਚ ਬੋਲਦੀ ਹੌਲੀ-ਹੌਲੀ ਖੂੰਡੀ ਘੜੀਸਦੀ ਕੰਮੋ ਵੱਲ ਨੂੰ ਵਧ ਰਹੀ ਸੀ। "ਕੁੜੇ, ਕਿਹਨਾਂ ਦੀ ਜਵਾਕੜੀ ਆਂ?" ਇਹ ਮਾਤਾ ਨੇ ਕੰਮੋ ਨੂੰ ਚੁੱਕਿਆ ਤੇ ਪਾਣੀ ਪਿਲਾ ਕੇ ਉਸ ਨੂੰ ਪੁੱਛਿਆ, "ਕਿਹਨਾਂ ਦੀ ਧੀ ਆਂ ਕੁੜੇ?" "ਮਿੰਦੋ ਦੀ ਪੋਤੀ ਆਂ ਬੀਬੀ।" "ਉਹ ਬੰਸ ਕੀ ਮਿੰਦੋ ਧੀਏ?" "ਹਾਂ ਬੀਬੀ।" ਵਾਰ-ਵਾਰ ਬੀਬੀ ਦੇ ਮੂੰਹੋਂ ਧੀਏ ਸੁਣਨਾ ਤੇ ਕੰਮੋ ਦੇ ਮੂੰਹ ਨੂੰ ਆਪਣੀ ਚੁੰਨੀ ਨਾਲ ਸਾਫ਼ ਕਰਨਾ ਕੰਮੋ ਨੂੰ ਚੰਗਾ ਲੱਗ ਰਿਹਾ ਸੀ। ਕੰਮੋ ਨੂੰ ਲੈ ਕੇ ਉਹਦੇ ਘਰ ਚਲੀ ਗਈ। "ਨੀ ਮਿੰਦੋ, ਕੁੜੇ ਕਿੱਥੇ ਵੜੀਆਂ ਬੈਠੀਆਂ ਸਾਰੀਆਂ?" ਬੇਬੇ ਥੋੜ੍ਹੇ ਗੁੱਸੇ ਨਾਲ ਰੌਲਾ ਪਾਉਂਦੀ ਅੰਦਰ ਗਈ। ਮੱਥਾ ਟੇਕਦੀ, "ਬੇਬੇ, ਅੱਜ ਇੱਧਰ ਦਾ ਰਾਹ ਕਿਵੇਂ ਭੁੱਲ ਗਈ?" ਕਰਮੀ ਨੇ ਪੈਰੀਂ ਹੱਥ ਲਾਉਂਦੇ ਕਿਹਾ ਤੇ ਨਾਲ ਹੀ ਕੰਮੋ ਵੱਲ ਘੂਰ ਕੇ ਵੇਖਿਆ। "ਨੀ ਕਰਮੀ, ਇਹ ਜਵਾਕੜੀ ਅੱਜ ਡਿੱਗ ਗਈ ਗਰਮੀ ਨਾਲ ਸੜਕ ਤੇ, ਇਹਨੂੰ ਲੈ ਕੇ ਆਈ ਆਂ। ਤੁਸੀਂ ਇਹਨੂੰ ਬੱਸ ਤੇ ਕਿਉਂ ਨਹੀਂ ਭੇਜਦੇ? ਐਵੇਂ ਇਹਦੀ ਜਾਨ ਤਪਾਉਣੇ ਓ।" "ਕੀ ਕਰੀਏ ਬੀਬੀ, ਅੱਗੇ ਖਰਚੇ ਸੂਤ ਨਹੀਂ ਆਉਂਦੇ, ਹੋਰ ਕਿੱਥੋਂ ਝੱਲ ਲਵਾਂਗੇ? ਇਹਨਾਂ ਦਾ ਪਿਓ ਕਿਹੜਾ ਡੀਸੀ ਲੱਗਾ ਜਿਹੜਾ ਨੋਟ ਵਾਰੀ ਜਾਊ ਇਹਨਾਂ ਤੋਂ। ਚੱਲ ਚੰਗਾ ਧੀਏ, ਹਰੇਕ ਆਪਣੇ ਘਰ ਸਰਦਾ ਹੀ ਔਖਾ ਔਖਾ।" ਕੰਮੋ ਇਹ ਸਭ ਵੇਖ ਸੋਚਦੀ ਕਿ ਧੀਆਂ ਖਰਚਾ ਆ ਕਿ ਉਹ ਬੋਝ ਆ? ਉਹ ਹਰ ਵੇਲੇ ਇਹੀ ਅਰਦਾਸ ਕਰਦੀ ਕਿ ਕਾਸ਼ ਉਹ ਮੁੰਡਾ ਹੁੰਦੀ ਤਾਂ ਡੈਡੀ ਉਹਨੂੰ ਪਿਆਰ ਕਰਦੇ, ਮੰਮੀ ਉਹਨੂੰ ਝਿੜਕਦੀ ਨਾ ਏਦਾਂ ਹੀ।
ਏਦਾਂ ਹੀ ਦਿਨ ਲੰਘਦੇ ਗਏ। ਕੰਮੋ ਜੋ ਰੁੱਖਾਪਨ ਘਰ 'ਚ ਸਹਿੰਦੀ, ਉਹੀ ਸਕੂਲ 'ਚ ਵੀ ਸਹਿਣਾ ਪੈਂਦਾ। ਸਾਰੇ ਬੱਚਿਆਂ ਦੇ ਮਾਪੇ ਸਕੂਲ ਸਭਾ ਵਿੱਚ ਆਉਂਦੇ, ਬੱਚੇ ਦੀ ਪੜ੍ਹਾਈ ਬਾਰੇ ਜਾਣਦੇ, ਫਿਰ ਵਾਪਸ ਜਾਣ ਲੱਗੇ। ਆਪਣੇ ਬੱਚੇ ਨੂੰ ਸਕੂਲ ਦੀ ਕੰਟੀਨ ਤੋਂ ਟੌਫੀਆਂ ਲੈ ਕੇ ਦਿੰਦੇ। ਬੱਚੇ ਆਪਸ 'ਚ ਗੱਲਾਂ ਕਰਦੇ, "ਮਨਰੀਤ, ਅੱਜ ਮੇਰੇ ਪਾਪਾ ਆਏ ਸੀ ਸਕੂਲ, ਮੈਨੂੰ ਨਵਾਂ ਬੈਗ ਲੈ ਕੇ ਦਿੱਤਾ, ਨਾਲੇ ਖਾਣ ਨੂੰ ਕਿੰਨੀ ਚੀਜ਼ੀ ਵੀ। ਹਾਂ, ਅੱਜ ਮੇਰੇ ਵੀ ਮੰਮੀ ਆਏ ਸੀ, ਮੈਨੂੰ ਵੀ ਵੇਖ ਚੀਜ਼ੀ ਦਿੱਤੀ। ਕੰਮੋ, ਤੇਰੇ ਮੰਮੀ ਡੈਡੀ ਨਹੀਂ ਆਏ?" ਕੰਮੋ ਨੂੰ ਲੱਗਦਾ ਕਿ ਸ਼ਾਇਦ ਉਹਦੀ ਮਾਂ ਉਹਦੀ ਅਸਲੀ ਮਾਂ ਨਹੀਂ ਆ, ਮਤਰੇਈ ਆ, ਕਿਉਂਕਿ ਜੋ ਰੂਪ ਉਹ ਮਾਂ ਦਾ ਸਕੂਲ ਦੀ ਮਹੀਨਾਵਾਰ ਸਭਾ 'ਚ ਵੇਖਦੀ, ਉਹ ਤਾਂ ਉਹਨੇ ਕਦੇ ਵੇਖਿਆ ਹੀ ਨਹੀਂ ਸੀ। ਹੁਣ ਜਦ ਬੱਚੇ ਉਹਨੂੰ ਪੁੱਛਦੇ ਤਾਂ ਉਹ ਕਹਿ ਛੱਡਦੀ, "ਪਤਾ, ਮੇਰੀ ਮੰਮੀ ਮਤਰੇਈ ਆ ਜੀ, ਤਾਂ ਨਹੀਂ ਮੈਨੂੰ ਪਿਆਰ ਕਰਦੀ।" ਉਹਦੇ ਪੋਲੇ-ਪੋਲੇ ਸ਼ਬਦ ਕਾਲਜੇ ਨੂੰ ਵਿੰਨ੍ਹ ਜਾਣ। ਥੋੜ੍ਹੀ ਜਿਹੀ ਝੂਠੀ ਤਸੱਲੀ ਤੇ ਅੰਤ ਦਾ ਦਰਦ ਸੀ। ਹੁਣ ਕੰਮੋ ਨੂੰ ਅਧਿਆਪਕ ਵੀ ਕਹਿਣ ਲੱਗ ਗਏ ਕਿ ਹਰ ਬੱਚੇ ਦੇ ਮਾਪੇ ਹਸਤਾਖਰ ਕਰਕੇ ਜਾਣ, ਜਿਹਦੇ ਨਹੀਂ ਆਏ ਤਾਂ 100 ਰੁਪਏ ਜੁਰਮਾਨਾ ਹੋਊ। ਫਿਰ ਵੀ ਉਹਦੇ ਘਰੋਂ ਕੋਈ ਨਹੀਂ ਆਇਆ। ਕੰਮੋ ਕਿਸੇ ਪਿੰਡ ਦੀ ਜਾਣ ਪਛਾਣ ਵਾਲੀ ਤੋਂ ਹਸਤਾਖਰ ਕਰਾ ਲੈਂਦੀ ਤੇ ਜੁਰਮਾਨੇ ਤੋਂ ਬਚ ਜਾਂਦੀ। ਅੱਜ ਜਦੋਂ ਕੰਮੋ ਸਕੂਲੋਂ ਆਈ ਤਾਂ ਘਰ 'ਚ ਸੁੰਨਸਾਨ ਪਸਰੀ ਸੀ। ਸਭ ਸਿਰ ਸੁੱਟੀ ਬੈਠੇ ਸੀ। ਕੰਮੋ ਦੀ ਮਾਂ ਕਿਧਰੇ ਨਜ਼ਰ ਨਹੀਂ ਆ ਰਹੀ ਸੀ। ਕੋਈ ਕਿਸੇ ਨਾਲ ਗੱਲ ਨਹੀਂ ਸੀ ਕਰ ਰਿਹਾ। ਬਸ ਹੁਣ ਤਾਂ ਵਾਹਿਗੁਰੂ ਦਾ ਸਹਾਰਾ, ਉਹਦਾ ਜੋ ਭਾਣਾ ਉਹ ਤਾਂ ਮੰਨਣਾ ਪੈਣਾ। ਛੋਟੀ ਭੈਣ ਰੋਈ ਜਾਂਦੀ ਸੀ। "ਕੰਮੋ, ਇਹਨੂੰ ਚੁੱਪ ਕਰਾ, ਕਿਵੇਂ ਸੰਘ ਅੱਡਿਆ ਇਹਨੇ, ਇੱਥੇ ਅੱਗੇ ਹਲਕ 'ਚ ਜਾਨ ਆਈ ਆ।" ਲੱਖੀ ਅੱਗ ਬਬੂਲਾ ਹੋਇਆ ਬੋਲੀ ਜਾਂਦਾ ਸੀ। "ਚੁੱਪ ਕਰ ਜਾ ਮੁੰਡਿਆ, ਤੇਰੇ ਰੌਲਾ ਪਾਉਣ ਨਾਲ ਕੁਛ ਨਹੀਂ ਬਦਲਣਾ।" ਕੰਮੋ ਦੀ ਦਾਦੀ ਮਾਲਾ ਫੇਰਦੀ ਬੋਲੀ, "ਜਾ ਨੀ ਕੁੜੇ, ਇਹਨੂੰ ਛੋਟੀ ਨੂੰ ਲੈ ਜਾ ਬਾਹਰ, ਇੱਥੇ ਤੇਰੇ ਪਿਓ ਨੇ ਚੀਕਾਂ ਮਾਰੀ ਜਾਣੀਆਂ।" ਇੰਨੇ ਨੂੰ ਇੱਕ ਬੀਬੀ ਹੱਥ 'ਚ ਬੈਗ ਲੈ ਕੇ ਆਈ ਤੇ ਬਿਨਾਂ ਕੁਝ ਬੋਲੇ ਪਿਛਲੀ ਬੈਠਕ 'ਚ ਵੜ ਗਈ। ਕੰਮੋ ਵੀਹੀ ਵਾਲੀ ਤਾਕੀ ਦੀ ਜਾਲੀ ਵਿੱਚੋਂ ਦੇਖ ਰਹੀ ਸੀ ਕਿ ਕੀ ਹੋਇਆ, ਉਹਦੀ ਮਾਂ ਕਿੱਥੇ ਆ, ਕੋਈ ਉਹਨੂੰ ਲੱਭਣ ਕਿਉਂ ਨਹੀਂ ਜਾਂਦਾ? "ਮੰਮੀ, ਮੈਨੂੰ ਨਹੀਂ ਲੈ ਕੇ ਗਈ?" "ਕੋਈ ਗੱਲ ਨਹੀਂ, ਪਰ ਨਿੱਕੀ ਭੈਣ ਨੂੰ ਕਿਉਂ ਛੱਡ ਗਈ?" ਸਾਰਾ ਦਿਨ ਲੰਘ ਗਿਆ ਤੇ ਆਥਣ ਦਾ ਸੂਰਜ ਵੀ ਘਰ ਚਲੇ ਗਿਆ, ਪਰ ਕੰਮੋ ਦੀ ਨਿਗਾਹ ਬੂਹੇ ਵੱਲ ਹੀ ਸੀ, ਖੌਰੇ ਉਹਦੀ ਮਾਂ ਆ ਜਾਵੇ। "ਕੁੜੇ ਕੰਮੋ, ਆਹ ਦੋ ਗਲਾਸ ਲੈ ਕੇ ਆ।" ਕੰਮੋ ਦਾ ਡੈਡੀ ਆਪਣੇ ਦੋਸਤ ਨਾਲ ਦਾਰੂ ਪੀਣ ਲੱਗ ਪਿਆ, ਜਿਵੇਂ ਕਿ ਕੁਝ ਹੋਇਆ ਹੀ ਨਾ ਹੋਵੇ। "ਡੈਡੀ, ਮੰਮੀ ਕਿੱਥੇ ਆ? ਸਵੇਰੇ ਤਾਂ ਘਰ ਸੀ, ਹੁਣ ਦਿਖੀ ਨਹੀਂ।" ਕੰਮੋ ਨੇ ਡਰਦੀ ਆਵਾਜ਼ 'ਚ ਪੁੱਛਿਆ। "ਮੈਨੂੰ ਨਹੀਂ ਪਤਾ, ਮੈਂ ਤੇਰੀ ਮਾਂ ਦਾ ਨੌਕਰ ਨਹੀਂ ਲੱਗਿਆ, ਜਾ ਦਫਾ ਹੋ ਇੱਥੋਂ। ਸਾਰੇ ਫਸਾਦ ਦੀ ਜੜ੍ਹ ਤੂੰ ਹੀ ਆ, ਨੈਸ਼ ਕੁੜੀ।" ਭਾਵੇਂ ਜਦ ਦੀ ਕੰਮੋ ਨੇ ਸੁਰਤ ਸੰਭਾਲੀ ਆ, ਉਦੋਂ ਦੀ ਉਹਨੇ ਆਪਣੀ ਮਾਂ ਦੀ ਬੁੱਕਲ ਦਾ ਨਿੱਘ ਨਹੀਂ ਮਾਣਿਆ, ਲੋਰੀ ਨਹੀਂ ਸੁਣੀ, ਪਿਆਰ ਨਾਲ ਉਹਦਾ ਮੂੰਹ ਨਹੀਂ ਪਲੂਸਿਆ, ਪਰ ਅੱਜ ਕਾਲਜਾ ਮਾਂ ਨੂੰ ਦੇਖਣ ਦੀ ਖਿੱਚ ਪਾ ਰਿਹਾ ਸੀ।
ਬੀਬੀ, ਤੂੰ ਮਾਲਾ ਫੇਰੀ ਜਾ, ਇੱਥੇ ਸੰਗ 'ਚ ਸਾਹ ਫਸਿਆ। ਕੀ ਹੁਣ ਕੀ ਹੋਊਗਾ? ਲੱਖੀ ਦਾਰੂ ਨਾਲ ਰੱਜਿਆ ਹੋਇਆ ਆਪਣੀ ਮਾਂ ਨੂੰ ਰੋਅਬ ਨਾਲ ਪੁੱਛਦਾ ਹੈ। ਤੂੰ ਹਟਦਾ ਨਹੀਂ ਰੌਲਾ ਪਾਉਣੋਂ? ਹੁਣ ਜੇ ਉੱਚੀ ਬੋਲਿਆ ਤਾਂ ਮੇਰੀ ਖੂੰਡੀ ਵੇਖਦਾ, ਇਹ ਪੈਣੀ ਤੇਰੇ ਗਿੱਟਿਆਂ 'ਚ। ਕੰਮੋ ਦੀ ਦਾਦੀ ਗੁੱਸੇ 'ਚ ਬੋਲਦੀ ਆ। ਸਵੇਰ ਤੋਂ ਸ਼ਾਮ ਤੇ ਸ਼ਾਮ ਤੋਂ ਰਾਤ ਹੋ ਗਈ। ਕੰਮੋ ਦੀਆਂ ਨਿੱਕੀਆਂ ਨਿੱਕੀਆਂ ਅੱਖਾਂ 'ਚ ਇੱਕ ਤਾਂਘ ਸੀ ਮਾਂ ਨੂੰ ਵੇਖਣ ਦੀ, ਜਿਵੇਂ ਬੰਬੀਹਾ ਮੀਂਹ ਦੀ ਇੱਕ ਕਣੀ ਦੀ ਤਾਂਘ ਰੱਖਦਾ। ਚਕੋਰ ਚੰਨ ਤੱਕ ਪਹੁੰਚਣ ਲਈ ਮਰਦੀ ਜਾਂਦੀ ਆ। ਪਰ ਕਿਉਂ ਕੋਈ ਉਸ ਦੇ ਮਨ ਦੇ ਵਲਵਲੇ ਨਹੀਂ ਸਮਝ ਰਿਹਾ ਸੀ। ਉਹ ਪੁੱਛੇ ਵੀ ਤਾਂ ਕਿਸ ਨੂੰ ਪੁੱਛੇ? ਕੋਈ ਇਸ ਨੂੰ ਚੰਗਾ ਨਹੀਂ ਸੀ ਸਮਝਦਾ। ਕਦੇ-ਕਦੇ ਉਹ ਸੋਚਦੀ ਕਿ ਰੱਬ ਨੇ ਕਿਉਂ ਇਸ ਨੂੰ ਇਸ ਘਰ ਭੇਜਿਆ, ਕੀ ਸਾਰੀਆਂ ਕੁੜੀਆਂ ਨਾਲ ਇੱਦਾਂ ਹੁੰਦੀ ਹੋਊ? ਵਰਾਂਡੇ 'ਚ ਦੋ ਮੰਜੇ ਡਿੱਗੇ ਸੀ। ਇੱਕ ਤੇ ਕੰਮੋ ਤੇ ਉਸਦੀ ਦਾਦੀ ਲੰਮੇ ਪਈਆਂ ਸੀ ਤੇ ਦੂਜੀ ਤੇ ਉਹਦੀ ਨਿੱਕੀ ਭੈਣ। ਰਾਤ ਦਾ ਤੀਜਾ ਪਹਿਰ ਸ਼ੁਰੂ ਹੋਇਆ ਕਿ ਪਿਛਲੀ ਬੈਠਕ 'ਚੋਂ ਚੀਕਾਂ ਆਉਣੀਆਂ ਸ਼ੁਰੂ ਹੋ ਗਈਆਂ, ਜਿਵੇਂ ਕੋਈ ਅਥਾਹ ਦਰਦ ਨਾਲ ਕਰਾਹ ਰਿਹਾ ਹੋਵੇ। ਇਸ ਨਾਲ ਸਭ ਉੱਠ ਗਏ। ਕੰਮੋ ਨੂੰ ਉਹ ਚੀਕਾਂ ਅੰਦਰ ਤੱਕ ਵਲੂੰਧਰ ਕੇ ਲੈ ਗਈਆਂ। ਇਹ ਸਿਲਸਿਲਾ ਕੁਝ ਦੇਰ ਚੱਲਿਆ ਤੇ ਥੋੜ੍ਹੀ ਚੁੱਪੀ ਬਾਅਦ ਕੰਮੋ ਦੀ ਮਾਂ ਜ਼ੋਰ-ਜ਼ੋਰ ਨਾਲ ਰੋਣ ਲੱਗ ਗਈ। ਕੰਮੋ ਦੀ ਮਾਂ ਨੇ ਇੱਕ ਧੀ ਨੂੰ ਜਨਮ ਦਿੱਤਾ ਸੀ। ਇਹ ਵੇਖ ਕੇ ਕੰਮੋ ਦਾ ਪਿਓ ਲੱਖੀ ਜ਼ਮੀਨ ਤੇ ਬੈਠ ਗਿਆ ਤੇ ਉਸ ਰੱਬ ਨੂੰ ਕੋਸਣ ਲੱਗ ਗਿਆ, ਹਾਏ ਓਏ ਰੱਬਾ, ਮੈਂ ਕੀ ਤੇਰੇ ਮਾਂਹ ਮਾਰੇ ਆ, ਕੀ ਮੈਂ ਤੇਰਾ ਬੁਰਾ ਕੀਤਾ, ਫਿਰ ਮੇਰੇ ਮੱਥੇ ਇੱਕ ਹੋਰ ਕੁੜੀ ਮਾਰਤੀ। ਮੈਂ ਹੀ ਮਿਲਦਾ ਤੈਨੂੰ ਇਹ ਰਹਿੰਦ ਖੂੰਹਦ ਦੇਣ ਨੂੰ। ਚੰਗੇ ਚੰਗੇ ਲੋਕੀ ਲੈ ਗਏ ਇਹ ਵੱਟੇ ਤੋਂ, ਮੇਰੇ ਮੱਥੇ ਮਾਰੀ। ਨੀ ਤਾਈ, ਤੈਨੂੰ ਕਿਹਾ ਸੀ ਨਾ ਕਿ ਜੇ ਜਵਾਕ ਮੁੰਡਾ ਨਾ ਹੋਇਆ ਤਾਂ ਸੰਘੀ ਨੱਪ ਦੇਈਂ। ਵੇ ਮੈਂ ਕੀ ਕਰਾਂ ਪੁੱਤ, ਤੇਰੀ ਮਾਂ ਨਹੀਂ ਮੰਨਦੀ ਸੀ, ਕਹਿੰਦੀ ਜੋ ਵੀ ਜੀਅ ਆਉਂਦਾ ਆਪਣੀ ਕਿਸਮਤ ਲਿਖਵਾ ਕੇ ਆਉਂਦਾ। ਕਿਉਂ ਪਾਪ ਖੱਟਣਾ? ਕੋਈ ਨਹੀਂ ਪੁੱਤ, ਜਿੱਥੇ ਦੋ ਪਲ ਰਿਹਾ ਉੱਥੇ ਇਹ ਵੀ ਪਲ ਜਾਊ ਰੁਲ ਖੁਲ ਕੇ। ਤਾਈ ਨੇ ਲੱਖੀ ਨੂੰ ਹੌਸਲਾ ਦਿੰਦੇ ਹੋਏ ਕਿਹਾ। ਓ ਚੁੱਪ ਕਰ ਜਾਓ, ਤੁਹਾਡੇ ਬੁੜ੍ਹੀਆਂ ਦੇ ਸਾਰੇ ਪਵਾੜੇ ਆ। ਅਖੇ ਪਾਪ ਲੱਗੂ ਨਾਲੇ ਹੋਰ। ਇਹ ਮੇਰੇ ਪੱਲੇ ਪੈ ਗਈਆਂ, ਕਿਸੇ ਪਾਪ ਨਾਲੋਂ ਘੱਟ ਆ? ਲੱਖੀ ਬੁੜਬੁੜ ਕਰਦਾ ਉੱਪਰਲੇ ਚੁਬਾਰੇ ਚੜ੍ਹ ਕੇ ਪੈ ਗਿਆ। ਨੀ ਕਰਮੀ, ਹੁਣ ਜੋ ਹੋਣਾ ਸੀ ਹੋ ਗਿਆ, ਤੂੰ ਇਸ ਜਵਾਕੜੀ ਨੂੰ ਦੁੱਧ ਪਿਲਾ ਦੇ, ਵੇਖ ਰੋਈ ਜਾਂਦੀ ਆ। ਕੰਮੋ ਦੀ ਦਾਦੀ ਨੇ ਕਿਹਾ। ਨਾ ਬੀਬੀ, ਮੈਥੋਂ ਦੂਰ ਲੈ ਜਾ ਇਹਨੂੰ, ਮੈਂ ਨਹੀਂ ਚੱਕਣੀ ਇਹ। ਕਰਮੀ ਰੋਂਦੇ ਹੋਏ ਬੋਲੀ ਤੇ ਦੂਜੇ ਪਾਸੇ ਪਾਸਾ ਵੱਟ ਕੇ ਪੈ ਗਈ। ਜਿਵੇਂ ਕਿਵੇਂ ਰਾਤ ਗੁਜ਼ਰ ਗਈ, ਪਰ ਨੀਂਦ ਸ਼ਾਇਦ ਕਿਸੇ ਨੂੰ ਨਾ ਆਈ ਸੀ ਰਾਤ। ਭਾਵੇਂ ਹੋਰਾਂ ਲਈ ਅਗਲੀ ਸਵੇਰ ਦਾ ਚੜ੍ਹਦਾ ਸੂਰਜ ਨਵੀਂ ਆਸ ਉਮੀਦ ਲੈ ਕੇ ਆਇਆ ਹੋਵੇ, ਪਰ ਜੋ ਕੁਝ ਕੰਮੋ ਦੇ ਘਰ ਰਾਤ ਦੀ ਹਨੇਰੀ 'ਚ ਹੋਇਆ, ਉਸ ਦੀ ਕਾਲਖ ਜ਼ਿਆਦਾ ਕਾਲੀ ਸੀ, ਜੋ ਸੂਰਜ ਦੇ ਪ੍ਰਕਾਸ਼ ਨਾਲ ਵੀ ਦੂਰ ਨਹੀਂ ਸੀ ਹੋਈ। ਕਰਮੀ ਚੁੱਲ੍ਹੇ ਤੇ ਸਵੇਰ ਦੀ ਰੋਟੀ ਬਣਾ ਰਹੀ ਸੀ ਤੇ ਆਪਣੇ ਹੀ ਖਿਆਲਾਂ 'ਚ ਗਵਾਚੀ ਹੋਈ ਕਿ ਰੱਬਾ, ਤੂੰ ਕਿੱਦਾਂ ਦੇ ਲੇਖ ਲਿਖਦਾ ਕੁੜੀਆਂ ਦੇ। ਪੇਕੇ ਘਰ ਪਿਓ ਦੀ ਪੱਗ ਦੀ ਲਾਜ ਰੱਖਣ ਲਈ ਜਿਉਂਦੀਆਂ ਤੇ ਸਹੁਰਿਆਂ ਦੇ ਵੰਸ਼ ਨੂੰ ਵਾਰਿਸ ਦੇਣ ਲਈ। ਇਸ 'ਚ ਕੁੜੀਆਂ ਦੀ ਆਪਣੀ ਮਰਜ਼ੀ ਕਿੱਥੇ ਆ? ਕਰਮੀ ਦੇ ਮਨ 'ਚ ਇਹ ਬਹਿਸ ਚੱਲ ਰਹੀ ਸੀ ਕਿ ਬਾਹਰਲਾ ਦਰਵਾਜ਼ਾ ਖੜਕਿਆ ਤੇ ਉਸ ਦੀ ਆਪਣੇ ਮਨ ਨਾਲ ਚੱਲਦੀ ਬਹਿਸ ਦਾ ਰਾਬਤਾ ਟੁੱਟ ਗਿਆ। ਉਸਨੇ ਬੂਹਾ ਖੋਲ੍ਹਿਆ ਤਾਂ ਬਾਹਰ ਉਸਦੀ ਮਾਂ ਤੇ ਉਸਦਾ ਵੱਡਾ ਭਰਾ ਖੜ੍ਹੇ ਸੀ। ਜਿਉਂ ਹੀ ਕਰਮੀ ਤੇ ਉਸਦੀ ਮਾਂ ਅੰਦਰ ਆਈਆਂ ਤਾਂ ਇੱਕ ਦੂਜੇ ਗਲ ਲੱਗ ਕੇ ਫੁੱਟ-ਫੁੱਟ ਰੋਣ ਲੱਗ ਗਈਆਂ।
ਏਦਾਂ ਲੱਗ ਰਿਹਾ ਸੀ ਜਿੱਦਾਂ ਦਿਲ ਦਾ ਦਰਦ, ਕਿਸਮਤ ਨਾਲ ਸ਼ਿਕਵਾ, ਲੇਖਾਂ ਨਾਲ ਰੋਸ, ਸਭ ਦਰਦ ਅੱਖਾਂ ਰਾਹੀਂ ਹੰਝੂਆਂ ਦਾ ਸੈਲਾਬ ਬਣ ਵਹਿ ਗਿਆ, ਨਿਕਲ ਗਿਆ ਹੋਵੇ। ਬੁੱਲ੍ਹ ਕੁਝ ਬੋਲ ਨਹੀਂ ਸੀ ਰਹੇ, ਪਰ ਅੱਖਾਂ ਦਾ ਨੀਰ ਉੱਚੀ ਉੱਚੀ ਬੋਲ ਕੇ ਸਾਰੀਆਂ ਵਿਥਿਆ ਬਿਆਨ ਕਰ ਰਿਹਾ ਸੀ। ਮਾਂ, ਮੇਰੀ ਕੀ ਗਲਤੀ ਆ? ਕਿਉਂ ਰੱਬ ਮੈਨੂੰ ਸਜ਼ਾ ਦੇ ਰਿਹਾ? ਕਿਉਂ ਮੇਰੀ ਅਰਦਾਸ ਨਹੀਂ ਸੁਣਦਾ? ਮੈਂ ਥੱਕ ਗਈ ਆਂ ਆਂਢ ਗੁਆਂਢ ਦੇ ਤਾਨੇ ਮਿਹਣੇ ਸੁਣ ਕੇ। ਸਾਰੀਆਂ ਇਹੀ ਗੱਲਾਂ ਕਰਦੀਆਂ ਕਿ ਮੇਰੇ 'ਚ ਕਮੀ ਆ, ਮੈਂ ਕਿਸੇ ਜੋਗੀ ਨਹੀਂ। ਕਹਿੰਦੀ ਕਹਿੰਦੀ ਕਰਮੀ ਦਾ ਗਲ ਭਰ ਆਇਆ। ਕੀ ਕਰਾਂ ਧੀਏ, ਮੈਂ ਤਾਂ ਤੈਨੂੰ ਕਹਿੰਦੀ ਸੀ ਕਿ ਟੈਸਟ ਕਰਾ ਲਾ, ਸਿਆਪਾ ਹੀ ਨਿਬੇੜ ਦੇਣਾ ਸੀ ਇਹਦਾ ਢਿੱਡ 'ਚ ਹੀ ਨਫੱਕਣੀ ਦਾ। ਕੀ ਕਰਦੀ ਮਾਂ, ਸਭ ਪਾਸੇ ਵੇਖਣਾ ਪੈਂਦਾ। ਅਜੇ ਮਾਵਾਂ ਧੀਆਂ ਦੁੱਖ ਸੁੱਖ ਸਾਂਝਾ ਕਰ ਹੀ ਰਹੀਆਂ ਸੀ ਕਿ ਲੱਖੀ ਤੇ ਮਿੰਦੋ ਮੱਝਾਂ ਵਾਲੇ ਵਾੜੇ ਚੋਂ ਘਰ ਆ ਜਾਂਦੇ। ਲੱਖੀ ਆਪਣੀ ਸੱਸ ਨੂੰ ਵੇਖਦਾ ਹੀ ਗੁੱਸੇ ਨਾਲ ਬੋਲਣ ਲੱਗ ਜਾਂਦਾ, ਆ ਗਏ ਤੁਸੀਂ? ਹੁਣ ਕੀ ਵੇਖਣ ਆਏ ਹੋ ਕਿ ਮੈਂ ਅਜੇ ਵਸਦਾ ਕਿ ਜਮਾਂ ਹੀ ਉੱਜੜ ਗਿਆ? ਆ ਦੇਖ ਲਓ, ਤੁਹਾਡੀ ਇਸ ਕੁੜੀ ਨੇ ਇੱਕ ਹੋਰ ਜੰਮਤੀ। ਤੁਸੀਂ ਜਾਓ ਤੇ ਆਪਣੀ ਧੀ ਨੂੰ ਵੀ ਲੈ ਜਾਓ, ਮੈਨੂੰ ਨਹੀਂ ਲੋੜ ਕਿਸੇ ਦੀ, ਰਹਿ ਲੂੰਗਾ ਮੈਂ ਇਕੱਲਾ। ਮਿੰਦੋ, ਚੁੱਪ ਕਰ ਵੇ ਮੁੰਡਿਆ, ਹੁਣ ਜੋ ਹੋਣਾ ਸੀ ਹੋ ਗਿਆ, ਜ਼ਿਆਦਾ ਬੋਲਿਆ ਤਾਂ ਡਾਂਗ ਫੇਰੂੰ ਤੇਰੇ, ਸਮਝ ਗਿਆ ਵੇ ਨਿਰੰਜਣਾ? ਕੰਮੋ ਦਾ ਵੱਡਾ ਮਾਮਾ, ਪੁੱਤ ਜਾ ਲੈ ਜਾ ਇਹਨੂੰ, ਖੂਹ ਵੱਲ ਗੇੜਾ ਕੱਢ ਆਊ, ਐਵੇਂ ਇੱਥੇ ਅਵਾ ਤਵਾ ਬੋਲੂਗਾ। ਲੱਖੀ, ਲੈ ਜਾ ਨਿਰੰਜਨ ਨੂੰ ਨਾਲ, ਇੱਥੇ ਤੂੰ ਰੰਨਾਂ 'ਚ ਧੰਨਾ ਬਣਿਆ ਬੈਠਾ। ਭੈਣ ਜੀ, ਤੁਸੀਂ ਉਹਦੀਆਂ ਗੱਲਾਂ ਦਿਲ ਤੇ ਨਾ ਲਾਇਓ, ਨਾਲੇ ਰੋਣਾ ਕਿਉਂ ਆਪਾਂ? ਸੁੱਖ ਨਾਲ ਤੰਦਰੁਸਤ ਬੱਚਾ ਦਿੱਤਾ ਉਸ ਦਾਤੇ ਨੇ, ਤੇ ਕਰਮੀ ਤਾਂ ਮੇਰੀ ਧੀ ਆ, ਨੂੰਹ ਨਹੀਂ। ਆਪੇ ਦੇ ਦੇਣਾ ਉਸਨੇ ਜਦ ਉਸਦੀ ਰਜ਼ਾ ਹੋਈ। ਹਾਂਜੀ ਭੈਣ ਜੀ, ਮੈਂ ਸਮਝਦੀ ਹਾਂ, ਪਰ ਤੁਸੀਂ ਇਸ ਵਾਰ ਮੇਰੀ ਗੱਲ ਮੰਨ ਲਓ ਤੇ ਇਹਨੂੰ ਇੱਕ ਡਾਕਟਰ ਆ ਫਗਵਾੜੇ, ਉੱਥੋਂ ਦਵਾਈ ਖਵਾ ਦਿਓ। ਗਰੰਟੀ ਆ ਕਿ ਮੁੰਡਾ ਹੀ ਹੋਊ। ਮੈਨੂੰ ਪਤਾ ਤੁਸੀਂ ਮੰਨਦੇ ਨਹੀਂ ਇਹ ਸਭ, ਪਰ ਹੁਣ ਤਾਂ ਦਵਾਈ ਖਾਣੀ ਪੈਣੀ। ਕਰਮੀ ਦੀ ਉਮਰ ਵੀ ਤਾਂ ਹੋਈ ਜਾਂਦੀ ਆ, ਅਗਾਂਹ ਫਿਰ ਔਖਾ ਹੋ ਜੂ। ਕੰਮੋ ਦੀ ਨਾਨੀ ਨੇ ਜ਼ੋਰ ਪਾ ਕੇ ਕਿਹਾ। ਠੀਕ ਆ ਭੈਣ ਜੀ, ਜਿੱਦਾਂ ਤੁਸੀਂ ਕਹੋ, ਚਲੋ ਚਾਹ ਪੀ ਲਓ ਹੁਣ। ਕਿਹਾ ਜਾਂਦਾ ਹੈ ਕਿ ਬੱਚਿਆਂ ਨੂੰ ਨਾਨੀ ਬਹੁਤ ਪਿਆਰ ਕਰਦੀ ਹੁੰਦੀ, ਪਰ ਕੰਮੋ ਦੇ ਹਿੱਸੇ ਇਹ ਪਿਆਰ ਵੀ ਨਹੀਂ ਸੀ। ਅੱਜ ਜਿਵੇਂ ਹੀ ਕੰਮੋ ਸਕੂਲ ਤੋਂ ਆਈ ਤੇ ਭੱਜ ਕੇ ਨਾਨੀ ਨੂੰ ਜੱਫੀ ਪਾਉਣ ਲੱਗੀ। ਨਾਨੀ ਮਾਂ, ਤੁਸੀਂ ਆ ਗਏ? ਕੀ ਲੈ ਕੇ ਆਏ ਹੋ ਮੇਰੇ ਲਈ? ਕਿੱਥੇ ਆ ਬਿਸਕਟਾਂ ਵਾਲਾ ਪੀਪਾ? ਨਾਨੀ ਮਾਂ। ਕੰਮੋ ਅਜੇ ਨਾਨੀ ਨੂੰ ਪੁੱਛਦੀ ਆ ਤੇ ਭਜਨੋ ਉਹਨੂੰ ਖਿੱਚ ਕੇ ਆਪਣੇ ਤੋਂ ਦੂਰ ਕਰ ਦਿੰਦੀ ਆ। ਚੱਲ ਨੀ ਚੱਲ, ਪਰੇ ਹੋ, ਕਿੱਦਾਂ ਚਿੰਬੜਦੀ ਆ ਕੁਲਹਿਣੀ ਜਿਹੀ। ਸਾਰੇ ਫਸਾਦ ਦੀ ਜੜ੍ਹ ਤੂੰ ਹੀ ਆ, ਤੂੰ ਹੀ ਲਿਆਈ ਬਾਂਹ ਫੜ ਕੇ ਇਹਨਾਂ ਸਾਰੀਆਂ ਕੁੜੀਆਂ ਦੀ। ਤੂੰ ਕਿਤੇ ਮਰ ਜਾਂਦੀ ਤਾਂ ਇਹ ਦਿਨ ਨਾ ਦੇਖਣਾ ਪੈਂਦਾ। ਜਾ ਦਫਾ ਹੋ ਇੱਥੋਂ। ਕੰਮੋ ਰੋਂਦੀ ਰੋਂਦੀ ਆਪਣੀ ਦਾਦੀ ਦੀ ਗੋਦੀ 'ਚ ਜਾ ਕੇ ਬੈਠ ਜਾਂਦੀ ਆ। ਏਦਾਂ ਹੀ ਦਿਨ ਲੰਘਦੇ ਗਏ। ਤਾਨੇ ਮਿਹਣੇ ਸਹਿ ਕੇ ਕੰਮੋ ਹੁਣ ਵੱਡੀ ਹੋ ਗਈ ਸੀ ਤੇ ਅੱਠਵੀਂ ਜਮਾਤ 'ਚ ਪੜ੍ਹਦੀ ਸੀ। ਪੜ੍ਹਾਈ 'ਚ ਹਮੇਸ਼ਾ ਹੀ ਅੱਵਲ ਸੀ।
ਸਕੂਲ 'ਚ ਭਾਸ਼ਣ ਦੇਣਾ ਜਾਂ ਹੋਰ ਪਦਾਰਥਾਂ ਸਭਾ ਦੀਆਂ ਸਭ ਗਤੀਵਿਧੀਆਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੀ। ਹੁਣ ਉਹ ਸਕੂਲ 'ਚ ਬਹੁਤ ਖੁਸ਼ ਰਹਿੰਦੀ, ਪਰ ਘਰ ਜਾ ਕੇ ਉਹਨੂੰ ਹਮੇਸ਼ਾ ਉਹੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਹੁਣ ਤਾਂ ਉਸ ਨੂੰ ਆਦਤ ਪੈ ਗਈ ਸੀ। ਫਿਰ ਇੱਕ ਦਿਨ ਐਸਾ ਆਇਆ ਕਿ ਉਸ ਜਵਾਕੜੀ ਨੂੰ ਵੱਡੀ ਖੁਸ਼ੀ ਮਿਲੀ। ਅੱਜ ਕੰਮੋ ਦੇ ਪੈਰ ਭੁੰਜੇ ਨਹੀਂ ਸੀ ਲੱਗਦੇ, ਉਹ ਬਹੁਤ ਖੁਸ਼ ਸੀ। ਅੱਜ ਕੰਮੋ ਸਕੂਲ ਤੋਂ ਘਰ ਆਈ ਤਾਂ ਬਹੁਤ ਖੁਸ਼ ਸੀ। ਉਹ ਆਪਣੀ ਜਮਾਤ ਵਿੱਚੋਂ ਪਹਿਲੇ ਸਥਾਨ ਤੇ ਆਈ ਤੇ ਉਸ ਨੂੰ ਇਨਾਮ ਵੀ ਮਿਲਿਆ। ਉਹ ਸਕੂਲ ਤੋਂ ਆਉਂਦੀ ਸਾਰੀ ਵਾਟ ਇਨਾਮ ਵਾਲੀ ਟਰੋਫੀ ਨੂੰ ਵੇਖਦੀ ਆਈ। ਉਸ ਨਾਲ ਲਾਲ ਤੇ ਕਾਲੇ ਰੰਗ ਦੀ ਟਰੋਫੀ ਉੱਤੇ ਪਹਿਲਾ ਸਥਾਨ ਸੁਨਹਿਰੀ ਅੱਖਰਾਂ ਨਾਲ ਲਿਖਿਆ ਹੋਇਆ ਸੀ, ਜੋ ਕੰਮੋ ਵਾਰ-ਵਾਰ ਵੇਖ ਕੇ ਖੁਸ਼ ਹੋ ਰਹੀ ਸੀ ਤੇ ਉਹ ਆਪਣੇ ਆਪ ਨਾਲ ਗੱਲਾਂ ਕਰਨ ਲੱਗੀ, ਅੱਜ ਮਾਂ ਖੁਸ਼ ਹੋਊਗੀ ਜਾਂ ਨਹੀਂ ਇਹ ਇਨਾਮ ਵੇਖ ਕੇ? ਭਾਵੇਂ ਉਹ ਤਾਂ ਮੇਰਾ ਸਿਰ ਗੋਦੀ 'ਚ ਨਹੀਂ ਰੱਖਦੀ, ਕਦੇ ਮੈਨੂੰ ਕੰਮੋ ਧੀਏ ਜਾਂ ਪੁੱਤ ਕਹਿ ਕੇ ਨਹੀਂ ਬੁਲਾਉਂਦੀ, ਪਰ ਅੱਜ ਜਦ ਮੈਂ ਦੱਸਾਂਗੀ ਕਿ ਮੈਂ ਸਕੂਲ 'ਚ ਮੇਰੀ ਕਿੰਨੀ ਵਾਹ-ਵਾਹ ਹੋਈ, ਸਭ ਸਹੇਲੀਆਂ ਨੇ ਵਧਾਈਆਂ ਦਿੱਤੀਆਂ, ਅਧਿਆਪਕਾਂ ਨੇ ਖੂਬ ਸਾਰੇ ਆਸ਼ੀਰਵਾਦ ਦਿੱਤੇ, ਤਾਂ ਪੱਕਾ ਮੈਨੂੰ ਗਲ ਨਾਲ ਲਾ ਕੇ ਕਹੂ, "ਸ਼ਾਬਾਸ਼ ਏ ਧੀਏ, ਕੀ ਬਣਾਵਾਂ ਮੇਰੇ ਪੁੱਤ ਲਈ?" ਕੰਮੋ ਸੋਚਦੀ ਹੋਈ ਕਦ ਘਰ ਪਹੁੰਚ ਗਈ, ਪਤਾ ਹੀ ਨਾ ਲੱਗਾ। ਘਰ 'ਚ ਪਹੁੰਚੀ ਤੇ ਮਾਂ ਡੰਗਰਾਂ ਵੱਲ ਗਈ ਸੀ ਪੱਠੇ ਪਾਉਣ। ਨਾਨੀ ਸਾਹਮਣੇ ਵਿਹੜੇ 'ਚ ਬੈਠੀ ਸੀ। ਕੰਮੋ ਮੂੰਹ ਢਿੱਲਾ ਜਿਹਾ ਕਰਕੇ ਆਪਣੀ ਵਰਦੀ ਬਦਲਣ ਚਲੀ ਗਈ। ਫਿਰ ਕੁਝ ਸਮੇਂ ਬਾਅਦ ਕਰਮੀ ਆਈ ਤਾਂ ਕੰਮੋ ਭੱਜ ਕੇ ਪਿਛਲੀ ਬੈਠਕ 'ਚੋਂ ਇਨਾਮ ਲੈ ਕੇ ਆਈ। "ਮੰਮੀ, ਵੇਖੋ, ਮੈਨੂੰ ਇਨਾਮ ਮਿਲਿਆ, ਮੈਂ ਪਹਿਲੇ ਨੰਬਰ ਤੇ ਆਈ ਕਲਾਸ 'ਚੋਂ।" ਕਰਮੀ: ਅੱਛਾ, ਬਹੁਤ ਵਧੀਆ ਹੋਇਆ, ਚੱਲ ਇਹਨੂੰ ਅੰਦਰ ਰੱਖ ਦੇ ਤੇ ਨਾਲ ਹੀ ਚੱਕੀ ਫਿਰਨਾ। ਕਰਮੀ ਨੇ ਬੜੀ ਨਿਰਾਸ਼ਤਾ ਨਾਲ ਜਵਾਬ ਦਿੱਤਾ। ਇੰਨੇ ਨੂੰ ਕੰਮੋ ਦੀ ਨਾਨੀ ਬੋਲ ਪਈ, ਕੁੜੇ, ਕੰਮ ਧੰਦਾ ਕਰ ਲੈ ਕੋਈ, ਸਾਰਾ ਦਿਨ ਕਿਤਾਬਾਂ ਚੱਕੀ ਫਿਰਦੀ ਆਂ, ਇਹਨਾਂ ਨੇ ਰੋਟੀ ਨਹੀਂ ਦੇਣੀ ਬਣਾ ਕੇ? ਭਲਕ ਨੂੰ ਵਿਆਹੁਣਾ ਵੀ ਤੈਨੂੰ, ਉੱਥੇ ਜਦੋਂ ਸੱਸ ਨੇ ਰੋਟੀ ਮੰਗੀ ਤਾਂ ਕਿਤਾਬਾਂ ਰੱਖਦੀ ਆਂ ਅੱਗੇ, ਫਿਰ ਅਗਲੀਆਂ ਨੇ ਵੀ ਸਾਨੂੰ ਰੋਣਾ ਆਖੇ ਜੀ, ਤੇਰੇ ਜਾਣਦਿਆਂ ਨੇ ਤੈਨੂੰ ਕੁਝ ਸਿਖਾਇਆ ਨਹੀਂ? ਚੱਲ ਆਟਾ ਗੁੰਨ੍ਹ ਜਾ ਕੇ, ਤੁਸੀਂ ਤਿੰਨ ਇੱਕੋ ਜਿਹੀਆਂ, ਕੋਈ ਕੰਮ ਨਹੀਂ ਕਰਦੀਆਂ, ਮੇਰੀ ਕੁੜੀ ਨੂੰ ਫਾਹੇ ਟੰਗਿਆ। ਚੱਲ ਉੱਠ, ਸੌਂਦਾ ਨਹੀਂ ਕੁਲੈਹਣੀ ਜਿਹੀ ਨਾ ਹੋਵੇ ਤਾਂ। ਕੰਮੋ ਦੀ ਨਾਨੀ ਗੁੱਸੇ ਨਾਲ ਝਿੜਕਦੀ ਹੋਈ ਬੋਲੀ। ਕੰਮੋ ਵਿਚਾਰੀ ਰੋਂਦੀ ਰੋਂਦੀ ਚੌਂਕੇ 'ਚ ਜਾ ਕੇ ਆਟਾ ਗੁੰਨ੍ਹਣ ਲੱਗੀ ਤੇ ਕਦੀ ਆਪਣੀ ਕਿਸਮਤ ਨੂੰ ਕੋਸਦੀ ਤੇ ਕਦੀ ਮਨ 'ਚ ਨਾਨੀ ਨੂੰ ਕੋਸਦੀ। ਪਰ ਫਿਰ ਸੋਚਦੀ ਕਿ ਨਾਨੀ ਵੱਡੇ ਆ ਮੇਰੇ ਤੋਂ, ਕਹਿ ਸਕਦੇ ਆ। ਇੰਨੇ ਨੂੰ ਕੰਮੋ ਦੀਆਂ ਕੁਝ ਸਹੇਲੀਆਂ ਘਰ ਆ ਗਈਆਂ ਕੰਮੋ ਨੂੰ ਖੇਡਣ ਵਾਸਤੇ ਬੁਲਾਉਣ, ਤਾਂ ਉਹ ਵੀ ਨਾਨੀ ਕੋਲੋਂ ਝਾੜ ਪਵਾ ਕੇ ਤੁਰ ਗਈਆਂ। ਨਾਨੀ ਫੇਰ ਬੁੜਬੁੜ ਕਰਨ ਲੱਗ ਗਈ, ਵੇਖ ਕਿਵੇਂ ਗਲੀ 'ਚ ਖੌਰੂ ਪਾਇਆ ਇਹਨਾਂ ਦਾ, ਪਤਾ ਨਹੀਂ ਇਹਨਾਂ ਦੀਆਂ ਮਾਵਾਂ ਰੋਕਦੀਆਂ ਨਹੀਂ, ਖੋਤੇ ਜਿੱਡੀਆਂ ਹੋ ਗਈਆਂ, ਅਜੇ ਵੀ ਗਲੀਆਂ 'ਚ ਦੜੰਗੇ ਲਾਉਂਦੀਆਂ ਫਿਰਦੀਆਂ।
ਮੇਰੇ ਪੋਤੇ ਆ, ਮਜਾਲ ਆ ਕਿ ਏਦਾਂ ਖੌਰੂ ਪਾਉਣ ਬਾਹਰ ਜਾ ਕੇ, ਉਹ ਤਾਂ ਅੱਖ 'ਚ ਪਾਏ ਨਹੀਂ ਰੜਕਦੇ। ਕੰਮੋ ਸਾਰਾ ਘਰ ਦਾ ਕੰਮ ਕਰਦੀ, ਝਿੜਕਾਂ ਵੀ ਸਹਿੰਦੀ, ਪਰ ਕਦੇ ਮੂਹਰੇ ਨਾ ਬੋਲਦੀ। ਉਹਦਾ ਪਿਓ ਰਾਤ ਨੂੰ ਦਾਰੂ ਨਾਲ ਰੱਜ ਕੇ ਆਉਂਦਾ ਤੇ ਅਕਸਰ ਹੀ ਕੰਮੋ ਤੇ ਉਹਦੀਆਂ ਛੋਟੀਆਂ ਭੈਣਾਂ ਨੂੰ ਨੀਂਦ ਤੋਂ ਉਠਾ ਦਿੰਦਾ। ਫਿਰ ਆਵਾ ਗੌਣ ਉਹਨਾਂ ਨੂੰ ਬੋਲਦਾ ਰਹਿੰਦਾ। ਕਦੇ-ਕਦੇ ਇਹ ਸਿਲਸਿਲਾ ਘੰਟਿਆਂ ਬੱਧੀ ਚੱਲਦਾ। ਖੜ੍ਹੇ-ਖੜ੍ਹੇ ਪੈਰ ਦੁਖਣ ਲੱਗ ਜਾਂਦੇ, ਪਰ ਕੰਮੋ ਕਦੇ ਨਾ ਸੀ ਨਾ ਕਰਦੀ। ਤੇ ਉਧਰ ਕੰਮੋ ਦੀ ਮਾਂ ਨੇ ਵੀ ਪਤਾ ਨਹੀਂ ਕਿਹੜੇ-ਕਿਹੜੇ ਡਾਕਟਰਾਂ ਕੋਲੋਂ, ਹਕੀਮਾਂ ਕੋਲੋਂ ਦਵਾਈ ਨਹੀਂ ਖਾ ਕੇ ਵੇਖੀ ਕਿ ਖਬਰੇ ਇਸ ਵਾਰ ਰੱਬ ਬਰਕਤ ਪਾ ਦੇਵੇ ਤੇ ਉਹਦੀ ਕੁੱਖ 'ਚ ਵੀ ਇੱਕ ਮੁੰਡਾ ਪੈਦਾ ਹੋ ਜਾਵੇ। ਪਰ ਕਹਿੰਦੇ ਆ ਨਾ ਕਿ ਤੁਸੀਂ ਜਿਸ ਚੀਜ਼ ਮਗਰ ਭੱਜਦੇ ਹੋ, ਉਹ ਓਨੀ ਦੂਰ ਹੁੰਦੀ ਜਾਂਦੀ ਤੁਹਾਡੇ ਕੋਲੋਂ। ਇਹਨਾਂ ਦਵਾਈਆਂ ਖਾਣ ਨਾਲ ਕਰਮੇ ਦੀ ਸਿਹਤ 'ਤੇ ਵੀ ਮਾੜਾ ਅਸਰ ਹੋ ਰਿਹਾ ਸੀ, ਕਿਉਂਕਿ ਉਸਦੇ ਪਿਛਲੇ ਜਣੇਪੇ ਨੂੰ ਵੀ ਅਜੇ ਬਹੁਤਾ ਚਿਰ ਨਹੀਂ ਸੀ ਹੋਇਆ। ਪਰ ਮੁੰਡਾ ਪਾਉਣ ਦੀ ਲਾਲਸਾ ਨੇ ਇੱਕ ਬੱਚੇ ਤੋਂ ਬਾਅਦ ਦੂਜੇ ਵਿਚਲਾ ਅੰਤਰਾਲ ਵੀ ਨਹੀਂ ਸੀ ਪੈਣ ਦਿੱਤਾ। ਸਭ ਦੀਆਂ ਦੁਆਵਾਂ ਰੰਗ ਲੈ ਕੇ ਆਈਆਂ ਤੇ ਕਰਮੇ ਨੂੰ ਫਿਰ ਦਿਨ ਆ ਗਏ ਬੱਚਾ ਹੋਣ ਵਾਲਾ ਸਮਾਂ। ਤੇ ਜਦੋਂ ਹੀ ਕੰਮੋ ਦੇ ਨਾਨਕੇ ਪਤਾ ਲੱਗਾ ਤਾਂ ਉਹਦੀ ਨਾਨੀ ਨੇ ਕਿਹਾ ਕਿ ਇਸ ਬੱਚੇ ਦਾ ਜਨਮ ਨਾਨਕੇ ਘਰ ਹੀ ਹੋਵੇਗਾ, ਤਾਂ ਕਿ ਇਹਨਾਂ ਕੁੜੀਆਂ ਦਾ ਪਰਛਾਵਾਂ ਵੀ ਇਸ ਦੇ ਹੋਣ ਵਾਲੇ ਬੱਚੇ ਤੇ ਨਾ ਪਵੇ। ਕੁਝ ਹੀ ਦਿਨਾਂ 'ਚ ਕਰਮੇ ਨੂੰ ਉਹਦੇ ਪੇਕੇ ਆ ਕੇ ਲੈ ਗਏ ਤੇ ਕੋਈ ਵੀ ਕੁੜੀ ਨਾਲ ਨਹੀਂ ਲੈ ਕੇ ਗਏ। ਹੁਣ ਕੰਮੋ ਦੀ ਜ਼ਿੰਮੇਵਾਰੀ ਹੋਰ ਵੀ ਵਧ ਗਈ, ਪਰ ਹਮੇਸ਼ਾ ਉਹ ਇਹ ਗੱਲ ਨਾਲ ਮਨ ਸਮਝਾ ਲੈਂਦੀ ਕਿ ਜੇ ਉਹਨਾਂ ਦੇ ਘਰ ਵੀਰ ਆ ਗਿਆ ਤਾਂ ਉਹਨੂੰ ਕੋਈ ਤਾਨਾ ਨਹੀਂ ਮਾਰੇਗਾ ਕਿ ਇਹ ਸਿਰਫ ਕੁੜੀਆਂ ਲੈ ਕੇ ਆਈ ਆ। ਉਹਦਾ ਵੀਰ ਹੋਊਗਾ ਤਾਂ ਉਹ ਵੀ ਉਹਦੀ ਰੱਖੜੀ ਬੰਨ੍ਹੂਗੀ, ਉਹਨੂੰ ਖੜ੍ਹਾਇਆ ਕਰੂਗੀ। ਤੇ ਫਿਰ ਉਹ ਦਿਨ ਆ ਹੀ ਗਿਆ ਤੇ ਕਰਮੇ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਸਾਰੇ ਬਹੁਤ ਖੁਸ਼ ਸੀ। ਲੱਕੀ ਤਾਂ ਖੁਸ਼ੀ 'ਚ ਫੁੱਲਿਆ ਨਹੀਂ ਸੀ ਸਮਾਉਂਦਾ। ਉਹਨੂੰ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਸਦੀਆਂ ਤੋਂ ਬੰਜਰ ਪਈ ਜ਼ਮੀਨ ਤੇ ਇੰਦਰ ਦੇਵਤਾ ਰੂਹ ਨਾਲ ਵਰਸਿਆ ਹੋਵੇ। ਸਭ ਪਾਸੇ ਇੱਕ ਭਿੰਨੀ ਜਿਹੀ ਮਹਿਕ ਖਿੰਡ ਗਈ ਹੋਵੇ। ਉਸਨੇ ਉਸੇ ਦਿਨ ਸ਼ਾਮ ਨੂੰ ਪਿੰਡ ਦੇ ਅੱਡੇ ਵਾਲੇ ਠੇਕੇ ਤੇ ਸਭ ਨੂੰ ਮੁਫ਼ਤ ਦਾਰੂ ਪਿਆਉਣ ਦਾ ਐਲਾਨ ਕਰ ਦਿੱਤਾ। ਸਾਰੇ ਉਹਨੂੰ ਵਧਾਈਆਂ ਦੇ ਰਹੇ ਸੀ। ਵਾਹ ਬਈ! ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟਸ ਰਾਹੀਂ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ।